ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਚੱਲੀ ਆਂ ਤੀਆਂ ਤੇ, ਤੇ ਸਾਡੇ ਮੌੜ ਮੰਡੀ ਦੀਆਂ ਤੀਆਂ ਦੇ ਛੋਟੇ ਛੋਟੇ ਕਲਿੱਪ ਬਣਾ ਕੇ ਤੁਹਾਨੂੰ ਜ਼ਰੂਰ ਦਿਖਾਵਾਂਗੇ। ਉਮੀਦ ਆ ਤੁਹਾਨੂੰ ਸਾਡਾ ਜਿਹੜਾ ਪ੍ਰੋਗਰਾਮ ਹੋਊਗਾ ਪਸੰਦ ਆਊਗਾ। ਇਹ ਅੱਡੋ ਅੱਡੀ ਹੈ ਜੀ ਤੀਆਂ, ਦੋ ਤਿੰਨ ਥਾਈਂ ਅੱਜ ਸਾਡੇ ਮੌੜ ਸ਼ਹਿਰ ਦੀਆਂ, ਮੌੜ ਵੱਡੇ ਮੌੜ ਦੀਆਂ, ਛੋਟੇ ਮੌੜ ਦੀਆਂ, ਦੋ ਤਿੰਨ ਥਾਈਂ ਹੈ ਜੀ। ਤੇ ਕੋਸ਼ਿਸ਼ ਕਰੂੰਗੀ ਛੋਟੇ ਛੋਟੇ ਕਲਿੱਪ ਵੀਡੀਓ 'ਚ ਬਣਾ ਕੇ ਪਾਵਾਂ ਜੀ। ਅੱਗੋਂ ਕੌੜੀਆਂ ਅੱਗੋਂ ਤਗਾਰੀਆਂ, ਅੱਗੋਂ ਕੌੜੀਆਂ ਚੋਂ ਲੱਗਦੀ ਖੰਡ ਖੀਰੋਂ ਫੁੱਲ ਵਾਂਗੂ ਟਹਿਕ, ਸ਼ਰੀਰੋਂ ਫੁੱਲ ਵਾਂਗੂ ਟਹਿਕਦੀ ਏ, ਲੱਤਾਂ ਆਉਣ
ਸ਼ਰੀਰੋਂ ਫੁੱਲ ਵਾਂਗੂ ਮਹਿਕਦੀ ਏ, ਲੱਤਾਂ ਆਉਣ ਸ਼ਰੀਰੋਂ।
ਅਰਮਾਨ।
ਭੈਣਾਂ ਨੱਚੀਏ,
ਸਹੁਰੇ ਨੱਚੀਏ, ਦਰਾਣੀਆਂ ਜਠਾਣੀਆਂ, ਪੇਕੇ ਦੋਵੇਂ ਭੈਣਾਂ ਨੱਚੀਏ, ਸਹੁਰੇ ਨੱਚੀਏ।
ਵੀਡੀਓ ਚੱਲੀ ਜਾਂਦੀ ਆ?
ਦਰਾਣੀਆਂ ਜੋੜੀ ਓਏ ਜੋੜੀ ਕਾਲੇ ਨਾਗਾਂ ਦੀ, ਜੋੜੀ ਓਏ ਜੋੜੀ ਕਾਲੇ ਨਾਗਾਂ ਦੀ, ਜੋੜੀ ਓਏ ਜੋੜੀ ਕਾਲੇ ਨਾਗਾਂ ਦੀ, ਜੋੜੀ ਓਏ ਜੋੜੀ ਆਉਂਦੇ ਭਾਗਾਂ ਦੀ, ਜੋੜੀ ਓਏ ਜੋੜੀ ਆਉਂਦੇ ਭਾਗਾਂ ਦੀ, ਜੋੜੀ ਓਏ ਜੋੜੀ ਆਉਂਦੇ ਭਾਗਾਂ ਦੀ, ਜੋੜੀ ਓਏ ਜੋੜੀ।
ਚੱਲੀ ਜਾਂਦੀ ਆ।
ਆਏ ਨੀ ਖਾਕੀ ਤਾਂ ਉਹਨਾਂ ਦੇ ਪਾਈਆਂ ਵਰਦੀਆਂ, ਖਾਕੀ ਤਾਂ ਉਹਨਾਂ ਦੇ ਪਾਈਆਂ ਵਰਦੀਆਂ, ਸਿਰ ਤੇ ਟੋਪ ਚੜ੍ਹਾਏ ਨੀ ਪੁੱਤ ਮਾਵਾਂ ਦੇ, ਕਰਕੇ ਨੌਕਰੀ ਆਏ
ਨੀ ਪੁੱਤ ਮਾਵਾਂ ਦੇ, ਕਰਕੇ ਨੌਕਰੀ ਆਏ ਨੀ ਪੁੱਤ ਮਾਵਾਂ ਦੇ, ਕਰਕੇ ਨੌਕਰੀ ਆਏ ਨੀ ਪੁੱਤ ਮਾਵਾਂ ਦੇ, ਕਰਕੇ ਨੌਕਰੀ ਆਏ ਨੀ ਪੁੱਤ ਮਾਵਾਂ ਦੇ। ਗਿੱਧਾ ਗਿੱਧਾ ਕਰਦੀ ਮੇਲਣੇ, ਗਿੱਧਾ ਪਾਊ ਬਥੇਰਾ। ਤੇ ਤੱਕੇ ਦੇਖ ਗੋਰੀਏ, ਭਰਿਆ ਪਿਆ ਬਨੇਰਾ। ਜੇ ਤੈਨੂੰ ਧੁੱਪ ਲੱਗਦੀ, ਲੈ ਲੈ ਚਾਦਰਾ ਮੇਰਾ, ਜੇ ਤੈਨੂੰ ਧੁੱਪ ਲੱਗਦੀ, ਲੈ ਲੈ ਚਾਦਰਾ ਮੇਰਾ, ਜੇ ਤੈਨੂੰ ਧੁੱਪ ਲੱਗਦੀ, ਲੈ ਲੈ ਚਾਦਰਾ ਮੇਰਾ, ਜੇ ਤੈਨੂੰ ਧੁੱਪ ਲੱਗਦੀ, ਲੈ ਲੈ ਚਾਦਰਾ ਮੇਰਾ।
ਗੇਮ ਖੇਡਣ ਲੱਗ ਗਿਆ, ਫੋਨ ਲਿਆਉਣ ਨੂੰ ਕਿਹਾ ਸੀ। ਕੋਈ ਨਾ।
ਰੰਗ
ਸਫੇਦ ਮੇਰਾ ਨਰਮ ਕਾਲਜਾ ਬੋਤਲ ਵਰਗਾ ਗਲ ਵੇ, ਮੇਰਾ ਨਰਮ ਕਾਲਜਾ ਬੋਤਲ ਵਰਗਾ ਗਲ ਵੇ, ਮੇਰਾ ਨਰਮ ਕਾਲਜਾ।
ਉਹ ਘਰੇ ਲੰਗਰ ਕੰਮ ਕਰਦੀ।
ਲੈ ਆਉਂਦੇ ਨਾ।
ਆਓ, ਖੜ ਜਾ, ਇੱਕ ਮਿੰਟ ਜਾਨੀ।
ਕੋਈ ਨਾ, ਚਾਹ ਪੀਓ ਪਹਿਲਾਂ।
ਹੌਲੀ ਹੌਲੀ ਨੱਚਦੀ, ਪਵੇ ਨਾ ਗੁਆਂਢੀਆਂ ਦੀ ਕੰਧ ਬੱਲੀਏ, ਤੇਰਾ ਗਿੱਧਾ ਸਾਰੇ, ਤੇਰਾ ਗਿੱਧਾ ਸਾਰੇ ਪਿੰਡ ਨੇ ਪਸੰਦ ਬੱਲੀਏ, ਤੇਰਾ ਗਿੱਧਾ, ਤੇਰਾ ਗਿੱਧਾ।
ਟਾਈਮ ਗੱਡੀ ਦਾ ਹੋਣ ਲੱਗਿਆ ਨੀ, ਜੇਠ ਮਾਰ ਕੇ ਤੂੰ ਹੱਥੜਾ।
ਲੱਗਿਆ ਨੀ ਜੇਠ ਮਾਰ ਕੇ ਚਬੱਕੜਾ, ਰੋਣ ਲੱਗਿਆ ਨੀ ਜੇਠ ਮਾਰ ਕੇ। ਦੇਖੀ ਲਾਲ ਦੁਪੱਟਾ।
ਵਾਲੀ ਜੰਡਲ ਬੜਾ ਜੱਚਦੇ ਨੀ ਤੂੰ ਬੜਾ ਜੱਚਦੀ ਨੀ ਤੂੰ ਗਿੱਧੇ ਵਿੱਚ ਖੜੇ ਨੀ ਤੂੰ ਬੜਾ। ਸਾਰੀਆਂ ਸਹੇਲੀਆਂ ਆਈਆਂ ਨੀ ਨੱਚਣ ਕੁੱਦਣ ਝੂਟਣ ਪੀਂਘਾਂ, ਨੱਚਣ ਕੁੱਦਣ ਝੂਟਣ ਪੀਂਘਾਂ, ਪੱਬਿਆਂ ਘਰਾਂ ਦੀਆਂ ਜਾਈਆਂ, ਪੁੱਛਦੀ ਨੀ ਮਿੱਤਰਾ, ਸ਼ਾਮ ਘਟਾ ਚੜ੍ਹ ਆਈਆਂ, ਪੁੱਛਦੀ ਨੀ ਮਿੱਤਰਾ, ਸ਼ਾਮ ਘਟਾ ਚੜ੍ਹ ਆਈਆਂ, ਪੁੱਛਦੀ ਨੀ ਮਿੱਤਰਾ। ਲਓ ਜੀ, ਆਪਾਂ ਕਰ ਆਏ ਤੀਆਂ ਦਾ ਐਂਡ। ਹੁਣ ਆਏ ਆ ਘਰੇ, ਥੱਕ ਗਏ, ਕਿਉਂਕਿ ਅੱਜ ਤੀਆਂ ਦਾ ਲਾਸਟ ਦਿਨ ਸੀ ਜੀ ਸਾਡੇ। ਮਤਲਬ ਜਿਵੇਂ ਅਸੀਂ ਮੌੜ ਸ਼ਹਿਰ 'ਚ ਰਹਿੰਦੇ ਹਾਂ, ਇੱਥੇ ਵੀ ਤੀਆਂ ਦਾ ਪ੍ਰੋਗਰਾਮ ਸੀ ਤੇ ਸਾਡੇ ਵਾਲੇ ਇੱਥੇ ਦਸ਼ਮੇਸ਼ ਨਗਰ 'ਚ ਦੋ ਥਾਂ ਤੀਆਂ ਦਾ ਪ੍ਰੋਗਰਾਮ ਸੀ ਤੇ ਇੱਕ ਜਿੱਥੇ ਅਸੀਂ ਪਹਿਲਾਂ ਰਹਿੰਦੇ ਸੀ ਉੱਥੇ ਸੀ। ਉਹ ਮੇਰੀਆਂ ਪੁਰਾਣੀਆਂ ਫਰੈਂਡ ਨੇ, ਉਹਨਾਂ ਨੇ ਮੈਨੂੰ ਬੁਲਾਇਆ ਵੀ ਤੁਸੀਂ ਤੀਆਂ 'ਤੇ ਲਾਜ਼ਮੀ ਆਉਣਾ। ਫਿਰ ਆਪਾਂ ਗਏ, ਅਗਲੇ ਨੇ ਆਪਣੇ ਨੂੰ ਇੱਜ਼ਤ ਨਾਲ ਬੁਲਾਇਆ ਸੀ, ਹੈ ਨਾ। ਉਹ ਕਹਿੰਦੇ ਲਾਜ਼ਮੀ ਆਉਣਾ, ਮੈਂ ਕਿਹਾ ਜ਼ਰੂਰ ਆਊਂਗੀ। ਤੇ ਤੀਆਂ ਕੁੱਲ ਮਿਲਾ ਕੇ ਬਹੁਤ ਸੋਹਣਾ ਪ੍ਰੋਗਰਾਮ ਰਿਹਾ, ਬਹੁਤ ਵਧੀਆ ਪ੍ਰੋਗਰਾਮ ਰਿਹਾ। ਆਪਦੀਆਂ ਸਹੇਲੀਆਂ ਨੂੰ ਮਿਲੇ ਪੁਰਾਣੀਆਂ ਨੂੰ, ਇੱਥੇ ਹੱਸ ਖੇਡ ਲਏ, ਹੈ ਨਾ। ਹੱਸਣਾ ਖੇਡਣਾ ਮਨ ਕਾ ਚਾਓ, ਹੈ ਨਾ, ਵੀ ਖੁਸ਼ੀ ਸ਼ੇਅਰ ਕਰ ਲਈ। ਸੋ ਤੁਹਾਨੂੰ ਸਾਡਾ ਤੀਆਂ ਦਾ ਕਿੱਦਾਂ ਲੱਗਾ ਪ੍ਰੋਗਰਾਮ, ਕਮਲਾ ਲਮਲਾ ਜਿਹਾ, ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ, ਕਮੈਂਟ ਕਰਕੇ ਜ਼ਰੂਰ ਦੱਸਣਾ। ਵੀਡੀਓ ਬਣਾਉਣ 'ਚ ਕੋਈ ਕਮੀ ਰਹੀ ਹੋਈ ਤਾਂ ਅਸੀਂ ਸੌਰੀ ਚਾਹੁੰਦੇ ਹਾਂ ਜੀ, ਕਿਉਂਕਿ ਮਸਾਂ ਆਉਂਦਾ ਸਾਉਣ ਦੇ ਵਿੱਚ ਹੱਸਣ ਖੇਡਣ ਦਾ ਟਾਈਮ, ਹੈ ਨਾ। ਹੁਣ ਕਿਹਦੇ ਕੋਲੇ ਟਾਈਮ ਆ ਹੱਸਣ ਦਾ, ਖੇਡਣ ਦਾ ਜਾਂ ਕਿਤੇ ਵੀ ਜਾਣ ਦਾ? ਸੋ ਆਪ ਸਭ ਨੂੰ ਮੇਰੇ ਵੱਲੋਂ, ਮਨਜੀਤ ਕੌਰ ਮਾਨ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।